ਬਾਈ ਜਨਵਰੀ ਦੋ ਹਜ਼ਾਰ ਚੌਵੀ ਇਹ ਉਹ ਤਰੀਕ ਹੈ ਜਿਸ ਦਿਨ ਭਗਵਾਨ ਸ਼੍ਰੀ ਰਾਮ ਆਪਣੇ ਮੰਦਰ ਵਿੱਚ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਵਿਰਾਜਮਾਨ ਹੋਣਗੇ। ਇਹ ਉਹ ਦਿਨ ਹੈ ਜਿਸ ਦਿਨ ਪਿਛਲੇ ਪੰਜ ਸੌ ਸਾਲਾਂ ਦੌਰਾਨ ਲੋਕਾਂ ਵੱਲੋਂ ਦਿੱਤੀਆਂ ਗਈਆਂ ਕੁਰਬਾਨੀਆਂ, ਬਲੀਦਾਨਾਂ ਦਾ ਮੁੱਲ ਪਏਗਾ। ਬਾਈ ਜਨਵਰੀ ਨੂੰ ਲੈ ਕੇ ਪੂਰੇ ਦੇਸ਼ ਵਿੱਚ ਜਸ਼ਨ ਦਾ ਮਾਹੌਲ ਹੈ। ਹਰ ਕੋਈ ਬਸ ਭਗਵਾਨ ਸ਼੍ਰੀ ਰਾਮ ਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਹੈ। ਇਹ ਜਸ਼ਨ ਸਿਰਫ ਰਾਮਨਗਰੀ ਅਯੋਧਿਆ ਨਹੀਂ, ਬਲਕਿ ਦੇਸ਼ ਦੇ ਵੱਖ-ਵੱਖ ਸੂਬਿਆਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਭਗਵਾਨ ਰਾਮ ਦੇ ਭਗਤ ਬਸ ਭਗਵਾਨ ਰਾਮ ਦੀ ਮਹਿਮਾ ਵਿੱਚ ਡੁੱਬੇ ਹੋਏ ਨੇ। ਇਸ ਦੇ ਵਿਚਕਾਰ ਹੁਣ ਪੰਜਾਬੀ ਵੀ ਭਗਵਾਨ ਰਾਮ ਦੇ ਸਵਾਗਤ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਨੇ। ਦਰਅਸਲ ਸ਼ਿਵ ਸ਼ੰਕਰ ਸੇਵਾ ਸੁਸਾਇਟੀ ਵੱਲੋਂ ਗੋਬਿੰਦਪੁਰਾ ਖੰਡਵਾਲਾ ਛੇਹਰਟਾ ਤੋਂ ਸਮਾਜ ਸੇਵੀ ਗੌਰਵ ਅਰੋੜਾ ਦੀ ਅਗਵਾਈ ਹੇਠ ਸ਼੍ਰੀ ਰਾਮ ਰਥ ਯਾਤਰਾ ਕੱਢੀ ਗਈ, ਜਿਸ ਦੌਰਾਨ ਸਾਬਕਾ ਕੈਬਨਿਟ ਮੰਤਰੀ ਰਾਜਕੁਮਾਰ ਵੇਰਕਾ, ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ, ਸੀਨੀਅਰ ਕਾਂਗਰਸੀ ਆਗੂ ਸਤੀਸ਼ ਬੱਲੂ ਅਤੇ ਸਾਬਕਾ ਕੌਂਸਲਰ ਸੁਰਿੰਦਰ ਚੌਧਰੀ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਤੋਂ ਇਲਾਵਾ ਰਾਮ ਭਗਤਾਂ ਨੇ ਫੁੱਲਾਂ ਦੀ ਵਰਖਾ ਕਰਕੇ ਰਾਮ ਰਥ ਯਾਤਰਾ ਦਾ ਸਵਾਗਤ ਕੀਤਾ। ਇਸ ਰਾਮ ਰਥ ਯਾਤਰਾ ਵਿੱਚ ਸ਼੍ਰੀ ਰਾਮ ਦਾ ਦਰਬਾਰ ਖਿੱਚ ਦਾ ਕੇਂਦਰ ਬਣਿਆ।
ਸਾਡੇ ਸਾਰੇ ਸਾਥੀਆਂ ਨੇ, ਗੌਰਵ ਜੀ ਨੇ, ਸਤੀਸ਼ ਬੱਲੂ ਜੀ ਨੇ, ਸਾਰਾ ਇਲਾਕਾ ਨਿਵਾਸੀਆਂ ਨੇ ਇਹ ਸ਼ੋਭਾ ਯਾਤਰਾ ਦਾ ਸ਼ੁਭਾਰੰਭ ਹੋ ਰਿਹਾ ਹੈ। ਇਹ ਖੰਡਵਾਲਾ ਇਲਾਕੇ ਤੋਂ ਸ਼ੁਭਾਰੰਭ ਹੋ ਰਿਹਾ। ਉਹ ਸੁੱਖ ਭਾਜੀ, ਸਾਡੇ ਸਾਰੇ ਸਾਥੀ ਪੰਨੂ ਜੀ ਔਰ ਸਾਰੇ ਸਾਥੀ ਅੱਜ ਇੱਥੇ ਉਪਸਥਿਤ ਹੋਏ ਆ ਔਰ ਪ੍ਰਭੂ ਰਾਮ ਦੀ ਜੈਕਾਰਿਆਂ ਦੇ ਨਾਲ ਇਹ ਇਲਾਕਾ ਗੂੰਜ ਰਿਹਾ ਹੈ। ਪ੍ਰਭੂ ਦੇ ਜੈਕਾਰਿਆਂ ਦੇ ਨਾਲ ਇਹ ਇਲਾਕਾ ਸ਼ਾਨਦਾਰ ਆਵਾਜ਼ 'ਚ ਬੁਲੰਦ ਹੋਇਆ ਹੈ। ਅਸੀਂ ਸਾਰੇ ਹੀ ਪ੍ਰਭੂ ਰਾਮ ਦੇ ਇਸ ਪਵਿੱਤਰ ਦਿਹਾੜੇ ਦੀ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ।
ਇਸ ਤੋਂ ਇਲਾਵਾ ਲੋਕ ਬਾਈ ਜਨਵਰੀ ਲਈ ਬਾਜ਼ਾਰਾਂ ਵਿੱਚ ਦੁਕਾਨਾਂ ਤੋਂ ਭਗਵਾਨ ਸ਼੍ਰੀ ਰਾਮ ਦੀਆਂ ਮੂਰਤੀਆਂ ਅਤੇ ਝੰਡੇ ਖਰੀਦ ਰਹੇ ਨੇ, ਤਾਂ ਜੋ ਮੂਰਤੀ ਨੂੰ ਘਰ ਵਿੱਚ ਰੱਖ ਕੇ ਮੱਥਾ ਟੇਕਣ ਅਤੇ ਘਰ ਵਿੱਚ ਝੰਡਾ ਲਹਿਰਾ ਸਕਣ। ਅਯੋਧਿਆ ਰਾਮ ਮੰਦਿਰ ਦਾ ਮਾਡਲ ਵੀ ਬਾਜ਼ਾਰਾਂ ਵਿੱਚ ਖੂਬ ਵਿਕ ਰਿਹਾ ਹੈ, ਜਿਸ ਨੂੰ ਲੋਕ ਖੂਬ ਖਰੀਦ ਰਹੇ ਨੇ। ਲੋਕਾਂ ਦੇ ਵਿੱਚ ਰਾਮ ਮੰਦਿਰ ਨੂੰ ਲੈ ਕੇ ਵੱਖਰਾ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਇਹ ਦੀਵਾਲੀ ਤੋਂ ਵੀ ਵੱਡਾ ਤਿਉਹਾਰ ਹੈ। ਜਦੋਂ ਦੀਵਾਲੀ ਆਈ ਸੀ, ਉਦੋਂ ਭਗਵਾਨ ਰਾਮ ਅਯੋਧਿਆ 'ਚ ਆਏ ਸੀ ਤੇ ਅੱਜ ਵੀ ਅਯੋਧਿਆ 'ਚ ਆਏ ਆ। ਔਰ ਉਦੋਂ ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ ਆਏ ਸੀ, ਅੱਜ ਪੰਜ ਹਜ਼ਾਰ ਦੇ ਸਾਲ ਦੇ ਬਨਵਾਸ ਤੋਂ ਬਾਅਦ ਅਯੋਧਿਆ 'ਚ ਆ ਰਹੇ ਆ। ਤੇ ਇਸ ਕਰਕੇ ਇਹਦੀ ਖੁਸ਼ੀ ਇਕੱਲੇ ਹਿੰਦੁਸਤਾਨ 'ਚ ਨਹੀਂ, ਮਤਲਬ ਦੇਸ਼ਾਂ ਵਿਦੇਸ਼ਾਂ 'ਚ ਨਹੀਂ, ਪੂਰੇ ਬ੍ਰਹਮਾਂਡ 'ਚ ਇਹਦੀ ਖੁਸ਼ੀ ਮਨਾਈ ਜਾ ਰਹੀ ਹੈ। ਸੋ ਇਸ ਕਰਕੇ ਉਸ ਖੁਸ਼ੀ ਦਾ ਅਸੀਂ ਵੀ ਸਾਰੇ ਹਿੱਸੇਦਾਰ ਹਾਂ। ਨਹੀਂ, ਅਸੀਂ ਪੂਰੇ ਮੁਹੱਲੇ ਲਈ ਲੈਣ ਆਏ ਆ ਜੀ। ਇਹ ਇਕੱਲਾ ਕੋਈ ਘਰ ਦਾ ਤਿਉਹਾਰ ਨਹੀਂ ਨਾ, ਪੂਰੇ ਮੁਹੱਲੇ ਦਾ ਤਿਉਹਾਰ ਹੈ। ਤੇ ਇਸ ਕਰਕੇ ਅਗਰ ਭਗਵਾਨ ਰਾਮ ਆ ਰਹੇ ਆ ਤੇ ਪੂਰਾ ਮੁਹੱਲਾ ਸਜਣਾ ਚਾਹੀਦਾ। ਇਸ ਕਰਕੇ ਮੁਹੱਲਾ ਪੂਰਾ ਸਜਾ ਰਹੇ ਆ, ਕਿਉਂਕਿ ਭਗਵਾਨ ਰਾਮ ਇੱਕ ਧਰਮ ਦੇ ਨਹੀਂ ਹੈ ਨਾ, ਭਗਵਾਨ ਰਾਮ ਪੂਰੇ ਬ੍ਰਹਮਾਂਡ ਦੇ ਨੇ। ਸੋ ਇਸ ਕਰਕੇ ਮੈਂ ਤੇ ਇਹ ਵੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਲੋਕ ਜਿੰਦੇ ਨੇ ਉਹ ਮੰਨਦੇ ਨੇ ਭਗਵਾਨ ਰਾਮ ਨੂੰ, ਉਹ ਜਿੰਦੇ ਜੀ ਜਾਣਗੇ, ਤੇ ਜਿਹੜੇ ਲੋਕ ਭਗਵਾਨ ਰਾਮ ਨੂੰ ਨਹੀਂ ਮੰਨਦੇ ਉਹ ਮਰਨ ਤੋਂ ਬਾਅਦ ਜਾਣਗੇ। ਮਤਲਬ ਜਾਣਾ ਸਭ ਨੇ ਭਗਵਾਨ ਰਾਮ ਕੋਲ ਹੀ ਹੈ। ਤੇ ਇਸ ਕਰਕੇ ਭਗਵਾਨ ਰਾਮ ਦੀ ਖੁਸ਼ੀ ਆਪਾਂ ਸਾਰੇ ਮਿਲ ਕੇ ਮਨਾ ਰਹੇ ਹਾਂ।
ਬਹੁਤ ਹੀ ਵਧੀਆ ਅਸਰ ਆਇਆ ਜੀ, ਬਹੁਤ ਹੀ ਵਧੀਆ। ਜਿਹਨੂੰ ਨਹੀਂ ਪਤਾ ਉਹ ਵੀ ਸਾਡੇ ਕੋਲ ਆਇਆ ਵਾ, ਹਰ ਇੱਕ ਨੂੰ ਪਤਾ ਲੱਗਿਆ, ਕੋਨੇ ਕੋਨੇ ਪਤਾ ਲੱਗਿਆ ਕਿ ਹਾਂਜੀ ਉੱਥੇ ਜਾ ਕੇ ਬਹੁਤ ਹੀ ਘੱਟ ਰੇਟ ਦੇ ਵਿੱਚ ਸਾਨੂੰ ਸਮਾਨ ਮਿਲ ਰਿਹਾ ਵਾ ਤੇ ਕਿਉਂ ਨਾ ਆਪਾਂ ਵੱਧ ਤੋਂ ਵੱਧ ਕਰੀਏ। ਜਿੰਨਾ ਜਿਹਦਾ ਬਜਟ ਸੌ ਹੀ ਨਾ, ਉਹਨੇ ਦੋ ਸੌ ਦਾ ਕੰਮ ਕੀਤਾ, ਕਿਉਂਕਿ ਉਹਦਾ ਕੰਮ ਬਹੁਤ ਵਧੀਆ ਹੈ।
ਕਿੱਦਾਂ ਦੀ ਮੰਗ ਹੈ ਲੋਕਾਂ ਦੀ ਜਾਂ ਕੀ ਕੀ ਮੰਗਦੇ ਆਣ ਕੇ?
ਲੋਕਾਂ ਦਾ ਇਹੀ ਹੈ ਕਿ ਆਪਾਂ ਹਰ ਆਪਣੇ ਘਰ ਦੇ ਦਰਵਾਜ਼ੇ ਦੇ ਬਾਹਰ, ਘਰ ਕੋਠੇ ਤੇ ਜਾ ਕੇ, ਟੈਂਕੀ ਦੇ ਉੱਪਰ ਜਾ ਕੇ ਵੱਡਾ ਝੰਡਾ ਆਪਾਂ ਲਹਿਰਾਉਣਾ ਚਾਹੁੰਦੇ ਹਾਂ ਜੀ। ਐਡਾ ਕੁ ਲੋਕਾਂ ਦਾ ਉਤਸ਼ਾਹ ਤੇ ਖੁਸ਼ ਲੋਕੀ ਇੰਨੇ ਖੁਸ਼ ਨੇ ਕਿ ਇਹ ਚੱਲਦਾ ਰਹੇ, ਇਹ ਇੱਦਾਂ ਕਿ ਬਾਰਾਂ ਮਹੀਨੇ ਚੱਲਦਾ ਰਹੇ, ਇੱਦਾਂ ਦਾ ਮਾਹੌਲ ਹੈ ਇਹ ਪੂਰਾ।
ਫਿਰ ਡਿਮਾਂਡ ਡਿਮਾਂਡ ਕੀ ਕੀ ਹੈ ਲੋਕਾਂ ਦੀ?
ਡਿਮਾਂਡ ਲੋਕਾਂ ਦੀ ਜੀ, ਸਾਡੇ ਕੋਲ ਭਗਵਾਨ ਜੀ ਦੇ ਘਰ ਲੜੀਆਂ ਲੱਗਣੀਆਂ ਚਾਹੀਦੀਆਂ, ਆਪਣੇ ਆਪਣੇ ਘਰ ਲੜੀਆਂ ਲੜੀਆਂ ਦਾ ਮਾਹੌਲ ਬਣਾਉਣਾ ਚਾਹੀਦਾ। ਦੀਵਾਲੀ ਦੀਵੇ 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 ਜਗਾਉਣੇ ਚਾਹੀਦੇ ਆ। ਇਸ ਤਰ੍ਹਾਂ ਕਰਕੇ ਉਹ ਲੋਕੀ ਕਹਿ ਰਹੇ ਕਿ ਸਾਨੂੰ ਭਗਵਾਨ ਦਾ ਘਰ ਅਭਿਸ਼ੇਕ ਹੋਣਾ ਚਾਹੀਦਾ ਸਾਡਾ ਸਾਡੇ ਘਰ।
ਹੁਣ ਤੁਹਾਡੇ ਕੋਲ ਇੱਥੇ ਰਾਮ ਮੰਦਿਰ ਦੇ ਉਹ ਰਾਮ ਦਰਬਾਰ ਦੀਆਂ ਮੂਰਤੀਆਂ ਜੀ, ਉਹ ਵੀ ਮੰਗ ਕੀਤੀ ਤੁਸੀਂ?
ਰਾਮ ਦਰਬਾਰ ਦੀ ਬਹੁਤ ਬਹੁਤ ਜ਼ਿਆਦਾ ਡਿਮਾਂਡ ਹੋਈ ਹੈ ਜੀ। ਮੈਂ ਦੱਸਣਾ ਪਿਆ ਜੀ, ਕਿਤੇ ਮੈਂ ਤਿੰਨ ਪੇਟੀਆਂ ਮਾਰਬਲ ਦੀਆਂ ਰਾਮ ਦਰਬਾਰ ਮੰਗਾਏ ਆ ਮਾਰਬਲ ਦੇ। ਇੰਨੀ ਡਿਮਾਂਡ ਹੈ ਕਿ ਸਾਨੂੰ ਵਧੀਆ ਤੋਂ ਵਧੀਆ ਰਾਮ ਦਰਬਾਰ ਦਿਓ ਜੀ, ਵਧੀਆ ਵਧੀਆ ਲੁੱਕ ਦੇ ਵਿੱਚ। ਮੈਂ ਹੈਰਾਨ ਹੋ ਗਿਆ ਕਿ ਮੇਰੇ ਕੋਲ ਇੱਦਾਂ ਅਪ ਡਾਊਨ ਹੋ ਰਿਹਾ। ਮੈਂ ਕਦੀ ਰੋਜ਼ ਅੰਮ੍ਰਿਤਸਰ, ਰੋਜ਼ ਜਲੰਧਰ, ਰੋਜ਼ ਲੁਧਿਆਣੇ, ਰੋਜ਼ ਮਥੁਰਾ ਤੋਂ ਸਮਾਨ ਮੰਗਾ ਰਿਹਾ ਮੈਂ, ਇਹ ਲੋਕੀ ਲੈ ਕੇ ਜਾਈ ਜਾ ਰਹੇ ਆ ਜੀ।
ਇੱਕ ਅਯੋਧਿਆ ਇੱਕ ਅਯੋਧਿਆ ਦਾ ਮਾਡਲ ਵੀ ਸਾਡੇ ਕੋਲ ਮੰਦਿਰ ਦਾ, ਇਸ ਤਰ੍ਹਾਂ ਇਸ ਤਰ੍ਹਾਂ ਹੀ
ਹਾਂਜੀ, ਅਯੋਧਿਆ ਦਾ ਮਾਡਲ, ਜੀ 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 ਹਾਂ, ਅਯੋਧਿਆ ਦਾ ਮਾਡਲ ਬਹੁਤ ਸ਼ਾਨਦਾਰ ਆਇਆ ਵਾ ਕਿ ਉਹ ਬਹੁਤ ਜ਼ਿਆਦਾ ਲੋਕੀ ਖੁਸ਼ ਹੋ ਕੇ ਲੈ ਕੇ ਜਾ ਰਹੇ ਆਪਣੇ ਦਫ਼ਤਰਾਂ ਦੇ ਵਿੱਚ, ਆਪਣੇ ਕਿਸੇ ਨੂੰ ਗਿਫਟ ਕਰਨ ਵਾਸਤੇ।
ਇਸ ਦੇ ਨਾਲ ਹੀ ਧਾਰਮਿਕ ਜਥੇਬੰਦੀਆਂ ਵੱਲੋਂ ਬਾਈ ਤਰੀਕ ਨੂੰ ਅਯੋਧਿਆ ਵਿਖੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਡੀਸੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ ਪੂਰੇ ਜ਼ਿਲ੍ਹੇ ਵਿੱਚ ਮੀਟ ਅਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਕਰਨ ਦੀ ਮੰਗ ਕੀਤੀ ਹੈ।
ਮਾਨਯੋਗ ਡੀਸੀ ਮੈਡਮ ਨੂੰ ਮਿਲੇ ਨੇ। ਬਾਈ ਤਰੀਕ ਨੂੰ ਜਿਹੜੇ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਦੀ ਪ੍ਰਾਣ ਪ੍ਰਾਣ ਪ੍ਰਤਿਸ਼ਠਾ ਲਈ ਪ੍ਰੋਗਰਾਮ ਹੋ ਰਿਹਾ, ਉਹਦੇ ਸੰਬੰਧ ਦੇ ਵਿੱਚ ਬੇਨਤੀ ਕਰੀ ਹੈ ਡੀ ਸਾਹਿਬ ਨੂੰ ਵੀ ਪੰਜਾਬ ਦੇ ਵਿੱਚ ਗੱਲ ਕਰੀ ਜਾਵੇ, ਉੱਚ ਪੱਧਰੀ ਗੱਲ ਹੋਵੇ ਵੀ ਜਿਹਦੇ ਨਾਲ ਬਾਈ ਤਰੀਕ ਨੂੰ ਸਾਰੇ ਦਾਰੂ ਦੇ ਠੇਕੇ, ਮੀਟ ਮੱਛੀ ਵਾਲੀ ਦੁਕਾਨਾਂ ਬੰਦ ਕੀਤੀਆਂ ਜਾਣ। ਡੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੈਂ ਇਸ ਗੱਲ ਦੇ ਉੱਤੇ ਜ਼ੋਰ ਕਰੂੰਗੀ ਔਰ ਅੱਗੇ ਜੋ ਜੋ ਵੀ ਉੱਪਰੋਂ ਜਵਾਬ ਆਉਂਦਾ ਉਹ ਸਾਰਾ ਸਾਡੇ ਨਾਲ ਸਾਂਝਾ ਕਰੂੰਗੇ। ਅਸੀਂ ਉਮੀਦ ਕਰਦੇ ਹਾਂ ਤੇ ਪ੍ਰਭੂ ਰਾਮ ਜੀ ਬਹੁਤ ਬੜਾ ਕੰਮ ਹੋਣ ਜਾ ਰਿਹਾ ਔਰ ਪ੍ਰਭੂ ਰਾਮ ਜੀ ਦੀ ਇਸ ਚੀਜ਼ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੀ ਉਸ ਦਿਨ ਪੰਜਾਬ ਦੇ ਵਿੱਚ ਦਾਰੂ ਦੇ ਠੇਕੇ ਤੇ ਮੀਟ ਮੱਛੀ ਦੀ ਦੁਕਾਨਾਂ ਬੰਦ ਕਰੂਗੀਆਂ। ਸਾਰੀ ਆਈਆਂ ਸੰਸਥਾਵਾਂ ਦਾ ਮੈਂ ਆਪਣੇ ਵੱਲੋਂ ਬਤੌਰ ਚੇਅਰਮੈਨ ਸ਼੍ਰੀ ਰਾਮਾ ਕ੍ਰਿਸ਼ਨਾ ਡਰਾਮਾਟਿਕ ਰਜਿਸਟਰ ਕਲੱਬ ਵੱਲੋਂ ਸਭ ਦਾ ਧੰਨਵਾਦ ਕਰਦਾ ਹਾਂ।